ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ। ਸਵਾਗਤ ਕਰਦੇ ਹਾਂ ਤੁਹਾਡੇ ਆਪਣੇ YouTube channel A2Z Old Car Bazaar ਦੇ ਵਿੱਚ। ਜਿਸ ਤਰ੍ਹਾਂ ਕਿ ਤੁਹਾਨੂੰ ਪਤਾ ਹੀ ਹੈ, ਆਪਾਂ ਵਧੀਆ ਰੇਟ ਦੇ ਵਿੱਚ ਸਸਤੀਆਂ ਕਾਰਾਂ ਦੀਆਂ ਐਡ ਲੈ ਕੇ ਆਉਂਦੇ ਰਹਿੰਦੇ ਹਾਂ ਜੀ। ਅੱਜ ਦੀ ਵੀਡੀਓ ਵੀ ਬਹੁਤ ਵਧੀਆ ਹੋਣ ਵਾਲੀ ਹੈ, ਪੂਰੀ ਦੇਖਿਓ। ਬਹੁਤ ਵਧੀਆ ਵਧੀਆ ਉੱਚੇ ਮਾਡਲ ਦੀਆਂ, ਨੀਵੇਂ ਮਾਡਲ ਦੀਆਂ ਗੱਡੀਆਂ ਤੁਹਾਨੂੰ ਦੇਖਣ ਨੂੰ ਮਿਲਣਗੀਆਂ। ਜੇ ਤੁਸੀਂ ਵੀ ਕੋਈ ਆਪਣੀ ਪੁਰਾਣੀ ਗੱਡੀ ਸੇਲ ਕਰਨਾ ਚਾਹੁੰਦੇ ਹੋ, ਉੱਪਰ ਸਕਰੀਨ ਤੇ WhatsApp number show ਹੋ ਰਿਹਾ ਹੈ। ਇਸ ਨੰਬਰ ਤੇ 5 ਤੋਂ 7 ਫੋਟੋਆਂ, ਡਿਟੇਲ, ਇੱਕ ਵੀਡੀਓ ਬਣਾ ਕੇ ਸੈਂਡ ਕਰ ਦਿਓ। ਆਉਣ ਵਾਲੀ ਵੀਡੀਓ ਦੇ ਵਿੱਚ ਤੁਹਾਡੀ ਐਡ ਬਿਲਕੁਲ ਫ੍ਰੀ ਦੇ ਵਿੱਚ ਬਿਨਾਂ ਕਿਸੇ ਪੇਮੈਂਟ ਤੋਂ ਲੱਗ ਜਾਏਗੀ। ਪਹਿਲੀ ਵਾਰ ਆਏ ਨੇ ਜਿਹੜੇ ਵੀਰ ਭਰਾ, ਆਪਣੇ ਚੈਨਲ ਨੂੰ ਕਰ ਦਿਓ subscribe, ਬੈਲ ਆਈਕਨ ਤੇ ਪ੍ਰੈਸ ਕਰਕੇ ਆਲ ਤੇ ਕਲਿੱਕ ਕਰ ਦਿਓ, ਤਾਂ ਜੋ ਹਰੇਕ ਵੀਡੀਓ ਅਪਲੋਡ ਹੋਣ ਤੇ ਨੋਟੀਫਿਕੇਸ਼ਨ ਤੁਹਾਡੇ ਕੋਲ ਪਹਿਲਾਂ ਜਾਵੇ, ਤੁਸੀਂ ਵੀਡੀਓ ਪਹਿਲਾਂ ਦੇਖ ਕੇ ਤੇ ਸਸਤੀ ਗੱਡੀ ਪਹਿਲਾਂ ਲੈ ਸਕੋ। ਆਓ ਅੱਜ ਦੀ ਵੀਡੀਓ ਸ਼ੁਰੂ ਕਰਦੇ ਹਾਂ। ਅੱਜ ਦੀ ਪਹਿਲੀ ਗੱਡੀ ਤੁਹਾਡੇ ਵਾਸਤੇ ਲੈ ਕੇ ਪਹੁੰਚੇ ਹਾਂ ਜੀ, ਆਲਟੋ K10 2010 ਮਾਡਲ। ਸਭ ਤੋਂ ਪਹਿਲਾਂ ਗੱਡੀ ਦੀਆਂ ਫੋਟੋਆਂ ਕਰੋ ਚੈੱਕ। ਬਿਲਕੁਲ ਹੀ ਮਾਲਕਾਂ ਨੇ ਰੱਖੀ ਹੋਈ ਹੈ ਸਾਂਭ ਕੇ, ਨਵੀਂ ਵਰਗੀ ਕਾਰ ਹੈ ਜੀ। ਬਹੁਤ ਘੱਟ ਸਕ੍ਰੈਚ ਦੇਖਣ ਨੂੰ ਮਿਲਣਗੇ ਗੱਡੀ ਦੇ ਉੱਤੇ। ਬਾਕੀ ਮਾਲਕਾਂ ਨੇ ਪੂਰੀ ਰੀਝ ਲੈ ਕੇ ਅੰਦਰੋਂ ਬਾਹਰੋਂ ਗੱਡੀ ਸੰਭਾਲ ਕੇ ਰੱਖੀ ਹੋਈ ਹੈ, ਜਿਵੇਂ ਤੁਸੀਂ ਦੇਖ ਰਹੇ ਹੋ। AC, heater, engine gear ਬਿਲਕੁਲ ਓਕੇ ਹੈ ਜੀ। ਗੱਡੀ ਫਸਟ ਓਨਰ ਹੈ, ਪੈਟਰੋਲ, CNG with AC working ਹੈ ਤੇ ਗੱਡੀ ਦੀ ਪਾਸਿੰਗ ਵੀ ਮਿਲ ਜੂਗੀ ਆਪਾਂ ਨੂੰ 2025 ਤੱਕ ਜੀ। ਗੱਡੀ ਦੇ ਅਲਾਏ ਤੱਕ ਲੱਗੇ ਹੋਏ ਨੇ ਤੇ ਇਸ ਗੱਡੀ ਦੀ ਡਿਮਾਂਡ 1 ਲੱਖ ਰੁਪਈਆ ਕੀਤੀ ਗਈ ਹੈ ਮਾਲਕਾਂ ਵੱਲੋਂ। ਕੋਈ ਵੀ ਵੀਰ ਭਰਾ ਲੈਣਾ ਚਾਹੁੰਦਾ ਤੇ ਸਕਰੀਨ ਤੇ ਨੰਬਰ ਸ਼ੋ ਹੋ ਰਿਹਾ ਬਾਈ ਜੀ ਦਾ, ਨੋਟ ਕਰ ਲਓ, 97688 21000। ਇਸ ਨੰਬਰ ਤੇ ਸਿੱਧਾ ਮਾਲਕਾਂ ਦੇ ਨਾਲ ਤੁਸੀਂ ਗੱਲਬਾਤ ਕਰ ਸਕਦੇ ਹੋ ਜੀ। ਅੱਜ ਦੀ ਦੂਸਰੀ ਗੱਡੀ ਤੁਹਾਡੇ ਵਾਸਤੇ ਲੈ ਕੇ ਪਹੁੰਚੇ ਹਾਂ ਜੀ ਆਪਾਂ, Swift, Delhi number, 2012 ਮਾਡਲ, new condition ਦੀ ਕਾਰ ਹੈ ਜੀ। ਟਾਇਰ ਟੱਪਾ ਬਿਲਕੁਲ ਓਕੇ ਹੈ, AC, heater, engine gear ਬਿਲਕੁਲ ਓਕੇ ਹੈ ਜੀ। ਨਵੀਂ ਵਰਗੀ ਕਾਰ ਹੈ, ਫੋਟੋਆਂ ਤੁਸੀਂ ਦੇਖ ਸਕਦੇ ਹੋ। ਸਕ੍ਰੈਚ ਕਿਤੇ ਕਿਤੇ ਹੀ ਨੇ, ਬਹੁਤ ਘੱਟ ਨੇ ਤੇ ਇਸ ਗੱਡੀ ਦੀ ਡਿਮਾਂਡ ਕੀਤੀ ਹੈ ਮਾਲਕਾਂ ਨੇ 2,30,000 ਰੁਪਈਆ, NOC ਮਿਲ ਜੂਗੀ ਜੀ। ਤੇ ਕੋਈ ਵੀ ਵੀਰ ਭਰਾ ਗੱਡੀ ਲੈਣਾ ਚਾਹੁੰਦੇ, ਸਕਰੀਨ ਤੇ ਮਾਲਕਾਂ ਦਾ ਨੰਬਰ ਸ਼ੋ ਹੋ ਰਿਹਾ, ਨੋਟ ਕਰ ਲਓ ਜੀ, 81467 82914। ਇਸ ਨੰਬਰ ਤੇ ਸਿੱਧੀ ਗੱਲ ਮਾਲਕਾਂ ਦੇ ਨਾਲ ਕਰ ਸਕਦੇ ਹੋ। ਅੱਜ ਦੀ ਤੀਜੀ ਗੱਡੀ ਲੈ ਕੇ ਪਹੁੰਚਿਆ ਤੁਹਾਡੇ ਵਾਸਤੇ, ਚੰਡੀਗੜ੍ਹ ਨੰਬਰ, i10 petrol, 2010 ਮਾਡਲ ਹੈ ਜੀ, ਫਸਟ ਓਨਰ ਹੈ, ਸਿਲਵਰ ਕਲਰ ਦੀ ਗੱਡੀ ਹੈ ਜੀ।
54,000 ਕਿਲੋਮੀਟਰ ਗੱਡੀ ਚੱਲੀ ਹੈ। ਨਵੇਂ ਟਾਇਰ ਨੇ, ਨਵੇਂ ਸੀਟ ਕਵਰ ਨੇ, ਬਿਲਕੁਲ ਓਕੇ ਗੱਡੀ ਹੈ ਜੀ। ਏਸੀ, ਹੀਟਰ, ਇੰਜਨ ਗੋਰ, ਟਾਇਰ ਟੱਪਾ, ਅਲਾਏ ਤੱਕ ਲੱਗੇ ਹੋਏ ਨੇ। ਤੇ ਗੱਡੀ ਦੀ ਡਿਮਾਂਡ ਕੀਤੀ ਹੈ ਮਾਲਕਾਂ ਨੇ 1,70,000 ਰੁਪਈਆ। ਕੋਈ ਵੀ ਵੀਰ ਭਰਾ ਲੈਣਾ ਚਾਹੁੰਦਾ ਹੈ ਤੇ ਸਕਰੀਨ ਤੇ ਨੰਬਰ ਨੋਟ ਕਰ ਲਓ ਮਾਲਕਾਂ ਦਾ, 8686864571। ਇਸ ਨੰਬਰ ਤੇ ਸਿੱਧੀ ਮਾਲਕਾਂ ਦੇ ਨਾਲ ਤੁਸੀਂ ਗੱਲਬਾਤ ਕਰ ਸਕਦੇ ਹੋ। ਚੌਥੇ ਨੰਬਰ ਤੇ ਤੁਹਾਡੇ ਕੋਲ ਲੈ ਕੇ ਪਹੁੰਚੇ ਜੀ ਜੀਪ, 1985 ਮਾਡਲ, ਡਿਸਕ ਬ੍ਰੇਕਾਂ ਨੇ, ਟਾਇਰ ਟੱਪਾ ਠੀਕ ਹੈ ਜੀ, ਵਧੀਆ ਕੰਡੀਸ਼ਨ 'ਚ ਹੈ, ਵਧੀਆ ਮੇਨਟੇਨ ਕੀਤੀ ਹੈ ਮਾਲਕਾਂ ਨੇ। ਤੇ ਜ਼ਿਆਦਾ ਡਿਟੇਲ ਨਾ ਦੱਸਦੇ ਹੋਏ ਮਾਲਕਾਂ ਨੇ 1,45,000 ਰੁਪਏ ਡਿਮਾਂਡ ਕੀਤੀ ਹੈ। ਕੋਈ ਇੰਟਰਸਟ ਰੱਖਦਾ ਵੀਰ ਭਰਾ ਲੈਣਾ ਚਾਹੁੰਦਾ, ਸਕਰੀਨ ਤੇ ਨੰਬਰ ਸ਼ੋ ਹੋ ਰਿਹਾ ਮਾਲਕਾਂ ਦਾ, ਨੋਟ ਕਰ ਲਓ, 9914638030। ਇਸ ਨੰਬਰ ਤੇ ਸਿੱਧੀ ਮਾਲਕਾਂ ਦੇ ਨਾਲ ਤੁਸੀਂ ਗੱਲਬਾਤ ਕਰ ਸਕਦੇ ਹੋ ਜੀ। ਅੱਜ ਦੀ ਪੰਜਵੀਂ ਗੱਡੀ ਲੈ ਕੇ ਪਹੁੰਚਿਆ ਤੁਹਾਡੇ ਵਾਸਤੇ ਸਵਿਫਟ VDI, Punjab number, 2009 ਮਾਡਲ ਹੈ ਜੀ। ਏਸੀ, ਹੀਟਰ ਬਿਲਕੁਲ ਓਕੇ ਨੇ, ਅਲਾਏ ਲੱਗੇ ਹੋਏ ਨੇ ਜੀ ਤੇ ਸੈਂਟਰ ਲੋਕ ਹੈ ਜੀ। ਸੀਟ ਕਵਰ ਨਵੇਂ ਨੇ, ਟਾਇਰ ਬੈਟਰੀ ਗੁੱਡ ਕੰਡੀਸ਼ਨ ਵਿੱਚ ਹੈ। ਗੱਡੀ ਦੀ ਡਿਮਾਂਡ ਕੀਤੀ ਹੈ ਮਾਲਕਾਂ ਨੇ 1,35,000 ਰੁਪਈਆ, ਮੌਕੇ ਤੇ ਹੋਰ ਵੀ ਘੱਟ ਵੱਧ ਕਰ ਦਿੱਤਾ ਜਾਏਗਾ। ਬਿਲਕੁਲ ਓਕੇ ਗੱਡੀ ਹੈ ਜੀ। ਕੋਈ ਵੀ ਵੀਰ ਗੱਡੀ ਲੈਣਾ ਚਾਹੁੰਦਾ, ਨੰਬਰ ਨੋਟ ਕਰ ਲਓ ਸਕਰੀਨ ਤੇ, 9888271164। ਇਸ ਨੰਬਰ ਤੇ ਸਿੱਧੀ ਮਾਲਕਾਂ ਦੇ ਨਾਲ ਗੱਲਬਾਤ ਕਰ ਸਕਦੇ ਹੋ। ਅੱਜ ਦੀ ਲਾਸਟ ਗੱਡੀ ਲੈ ਕੇ ਪਹੁੰਚੇ ਹਾਂ ਜੀ, 2008 ਮਾਡਲ, ਇੰਜਨ ਗੇਅਰ ਬਿਲਕੁਲ ਓਕੇ ਹੈ, ਲੋਕੇਸ਼ਨ ਬਠਿੰਡਾ। ਸਵਿਫਟ ਗੱਡੀ ਲੈ ਕੇ ਪਹੁੰਚੇ ਹਾਂ ਜੀ। ਬਹੁਤ ਸੋਹਣੀ ਕਾਰ ਹੈ, ਅਲਾਏ ਲੱਗੇ ਹੋਏ ਨੇ, ਏਸੀ, ਹੀਟਰ, ਇੰਜਨ ਗੇਅਰ ਦੀ ਬਿਲਕੁਲ ਓਕੇ ਹੈ, ਰੰਗ ਪੇਂਟ ਦੀ ਵੀ ਓਰੀਜਨਲ ਹੈ। ਕੋਈ ਵੀ ਲੈਣਾ ਚਾਹੁੰਦਾ ਜੀ, ਡਿਮਾਂਡ ਕੀਤੀ ਹੈ ਮਾਲਕਾਂ ਨੇ 90,000 ਰੁਪਈਆ। ਸਕਰੀਨ ਤੇ ਨੰਬਰ ਸ਼ੋ ਹੋ ਰਿਹਾ, ਨੋਟ ਕਰ ਲਓ, 9888271164। ਇਸ ਨੰਬਰ ਤੇ ਸਿੱਧੀ ਮਾਲਕਾਂ ਨਾਲ ਗੱਲਬਾਤ ਕਰ ਸਕਦੇ ਹੋ। ਇਹ ਅੱਜ ਦੀ ਵੀਡੀਓ ਤੁਹਾਡੇ ਵਾਸਤੇ ਲੈ ਕੇ ਪਹੁੰਚੇ ਸੀ। ਜਰੂਰ ਚੈਨਲ ਨੂੰ subscribe ਕਰ ਲਓ ਔਰ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ। ਮਿਲਦੇ ਹਾਂ ਅਗਲੀ ਵੀਡੀਓ ਦੇ ਨਾਲ। ਸਤਿ ਸ੍ਰੀ ਅਕਾਲ ਜੀ।